ਲਓ ਜੀ, ਆਉਂਦਿਆਂ ਕੋਟਕਪੂਰੇ ਕਹਿੰਦੇ ਆਈਸਕ੍ਰੀਮ ਬੜੀ ਮਸ਼ਹੂਰ ਹੈ ਤੇ ਅਸੀਂ ਲੈ ਕੇ ਕੁਲਫੀਆਂ ਖਾਧੀਆਂ ਕੱਚੇ ਅੰਬ ਵਾਲੀਆਂ। ਅਸੀਂ ਹੁਣ ਨਾ ਫਰੀਦਕੋਟੋਂ ਟੇਕ ਕੇ ਮੱਥਾ ਸ੍ਰੀ ਮੁਕਤਸਰ ਸਾਹਿਬ ਆ ਗਏ ਹਾਂ, 40 ਮੁਕਤਿਆਂ ਦੀ ਧਰਤੀ ਤੇ। ਹੁਣ ਇੱਥੇ ਮੱਥਾ ਟੇਕਣ ਲੱਗੇ ਆ। ਅਸੀਂ ਕਿਹਾ ਰਸਤੇ 'ਚ ਆਉਂਦਾ, ਛੱਡ ਕੇ ਥੋੜਾ ਜਾਵਾਂਗੇ, ਜਾਂਦੇ ਜਾਂਦੇ ਮਹਾਰਾਜ ਨੂੰ ਸ਼ੀਸ਼ ਨਵਾਈ ਚੱਲੀਏ। ਸੱਚੇ ਪਾਤਸ਼ਾਹ ਨੂੰ ਕਰ ਲਓ ਸੰਗਤੋ ਦਰਸ਼ਨ ਸ਼੍ਰੀ ਮੁਕਤਸਰ ਸਾਹਿਬ ਜੀ ਦੇ। ਅਸੀਂ ਬਾਬੇ ਫਰੀਦ ਜੀ ਦੇ ਮੇਲੇ ਦੇ ਅਸੀਂ ਕਿਹਾ ਆਉਂਦੇ ਆਉਂਦੇ ਨਾ ਹੁਣ ਸਬੱਬ ਨਾਲ ਤੁਰੇ ਆਉਣੇ ਆ ਤੇ ਮੱਥਾ ਟੇਕ ਹੀ ਚੱਲੀਏ ਮੁਕਤਸਰ ਸਾਹਿਬ ਵੀ। ਕਿਹੜਾ ਰੋਜ਼ ਰੋਜ਼ ਘਰੋਂ ਨਿਕਲਿਆ ਜਾਂਦਾ। 40 ਮੁਕਤਿਆਂ ਦੀ ਧਰਤੀ ਤੇ ਵੀ ਸ਼ੀਸ਼ ਨਵਾ ਹੀ ਜਾਈ। ਦੋ ਜਣੇ ਅਸੀਂ ਗੱਡੀ 'ਚ, ਹੋਰ ਕੋਈ ਹੈ ਹੀ ਨਹੀਂ। ਹੈਂ?
ਮੈਂ ਕਿਹਾ
ਇਕੱਠੇ ਤੁਰ, ਹਾਂ।
ਉੱਥੇ ਆਪਾਂ ਜਦੋਂ ਦੁਰਗਿਆਣਾ ਮੰਦਿਰ ਗਏ, ਉੱਥੇ ਪੱਥਰ ਬੜਾ ਵਧੀਆ ਸੀ, ਪੱਥਰ ਉਹ ਥੱਲੇ ਤਪਿਆ ਨਹੀਂ ਸੀਗਾ ਧੁੱਪ ਦੇ ਵਿੱਚ ਵੀ।
ਹਾਂ, ਉਹ ਚਿੱਟਾ ਸੀ।
ਧੁੱਪ ਦੇ ਵਿੱਚ ਵੀ ਨਹੀਂ ਤਪਿਆ ਸੀ।
ਆ ਤਪਦਾ।
ਨਹੀਂ, ਉਹ ਹੁਣ ਤਾਂ ਚਲੋ ਨਹੀਂ ਤਪਦਾ।
ਉਦੋਂ ਗਰਮੀ ਬੜੀ ਸੀ ਨਾ।
ਹਾਂ, ਤੇ ਉਹ ਧੁੱਪ ਦੇ ਵਿੱਚ ਵੀ ਵੇਖ ਲਾ ਠੰਡਾ ਸੀ ਜਮਾਂ।
ਪਾਣੀ ਪੀਏ ਪਹਿਲਾਂ, ਜਲ ਛਕੀਏ। ਆਹ ਗੁਰੂ ਘਰੇ ਵੇਖੋ ਕਿੱਦਾਂ ਹਾਂ ਨਾਸ਼ਪਤੀ, ਅੱਗੇ ਨਿੰਬੂ ਦਾ ਬੂਟਾ, ਫਰੂਟਾਂ ਦੇ ਬਹੁਤ ਬੂਟੇ ਲਾਏ ਆ। ਮਾਰ ਕੇ ਨਾ ਗੋਲ ਟੋਏ ਸਰੋਵਰ ਦੇ ਘੇਰੇ ਘੇਰੇ ਬੜੇ ਵਧੀਆ ਬੂਟੇ ਲਾਏ ਆ। ਅਮਰੂਦਾਂ ਦਾ ਬੂਟਾ ਲੱਗਿਆ, ਵੇਖੀ ਅਮਰੂਦ ਵੀ ਲੱਗੇ ਕਿੱਡੇ ਵਧੀਆ।
ਹਾਂ, ਅਮਰੂਦ ਵੀ ਲੱਗੇ।
ਹਾਂ, ਵੇਖੋ ਸੰਗਤ ਜੀ, ਅਮਰੂਦ ਵੀ ਲੱਗੇ ਬੂਟਿਆਂ ਨੂੰ।
ਭਰਿਆ ਹੋਇਆ ਬੂਟਾ।
ਹੋਰ।
ਹਨਾ?
ਫੁੱਲ ਭਰਿਆ ਪਿਆ। ਅਮਰੂਦ ਹੀ ਬਹੁਤ ਜ਼ਿਆਦਾ ਲੱਗਿਆ ਗੁਰੂ ਘਰੇ, ਕੋਈ ਕਮੀ ਨਹੀਂ ਮਹਾਰਾਜ ਘਰੇ। ਉਹ ਥੱਲੇ ਉਹ ਨਿਕਲ ਗਿਆ ਪਾਰ।
ਪਾਰ ਟੱਪ ਗਿਆ।
ਆਹ ਵੇਖੋ ਕੱਛੂ ਕੁੰਮਾ, ਹਾਂ, ਮੁਕਤਸਰ ਸਾਹਿਬ। ਥੱਲੇ ਉਹ ਆਪਾਂ ਨੂੰ ਵੇਖ ਕੇ ਡਰ ਗਿਆ ਨਾ। ਫਿਸ਼ ਵੀ ਹੈਗੀ ਆ ਵਾਧੂ। ਵੇ ਨਿੱਕੀਆਂ ਨਿੱਕੀਆਂ ਤਾਂ ਬਾਹਲੀਆਂ ਮੱਛੀਆਂ, ਉਹ ਜਾਂਦਾ ਵੇਖੀ।
ਕੱਛੂ ਕੁੰਮਾ ਛੋਟਾ ਜਿਹਾ ਹੀ ਬੱਚਾ ਹੀ ਹੈ।
ਹਾਂ, ਉਹ ਜਾਂਦਾ ਹੋਰ।
ਬਹੁਤ ਹੋਣੇ ਵਿੱਚ ਵਾਧੂ ਹੋਣੇ।
ਹੋਰ ਉਹ ਆ ਗਿਆ, ਆ ਗਿਆ ਬਾਹਰ ਕੱਛੂ ਕੁੰਮਾ। ਉਹ ਜਾਂਦਾ ਜੇ। ਇਹ ਵੀ ਪੂਰੀ ਬਾਣੀ ਦੇ ਆਨੰਦ ਮਾਣਦਾ ਹੈ। ਮੱਛੀਆਂ ਵੀ ਪੂਰੇ ਆਨੰਦ ਮਾਣਦੀਆਂ ਹੈ। ਉਹ ਵੇਖ, ਉਹ ਕਿੱਡੀ ਆ ਗਈ। ਉਹ ਡਰ ਗਏ, ਡਰ ਗਏ।
ਆ ਵੇਖੋ, ਇਹ ਕੱਛੂ ਛੋਟੇ ਛੋਟੇ। ਛੋਟੇ ਛੋਟੇ ਬੱਚੇ ਕੱਛੂ।
ਹਿੱਲ ਨਾ ਉਹਨਾਂ ਨੂੰ ਪੈ ਵਿੱਚ ਵੜ ਜਾਣਾ।
ਉਹ ਬਾਹਰ ਆ ਗਏ।
ਓਏ ਹੋਏ। ਆ ਵੀ ਚੜ੍ਹਦਾ ਪਿਆ ਤਾਂ। ਕੁਛ ਨਹੀਂ ਆਂਹਦਾ, ਨਹੀਂ ਆਂਹਦਾ ਕੁਛ।
ਆਖਣਾ ਤਾਂ ਕੀ ਹੈ?
ਬੜੇ ਤਰ੍ਹਾਂ ਦੇ ਕਛੂਏ ਨਾ। ਆ ਲੈ ਫਿਰ ਚੜ੍ਹ ਆਇਆ ਈ।
ਇੱਕ ਤਾਂ ਐਡਾ ਸੀ।
ਇੱਥੇ ਚ?
ਅਸੀਂ ਆਪ ਵੇਖਿਆ।
ਇੱਥੇ?
ਹਾਂ, ਲੈ, ਇੱਥੇ ਕੀ ਹੈ?
ਉਹ ਨਾ ਵਿੱਚ।
ਬੱਠਲ ਜਿੱਡਾ ਸੀਗਾ ਉਦੋਂ।
ਉਹ ਨਾ ਵਿੱਚ ਹੀ ਅਜੇ, ਹੈ ਨਾ?
ਉਹ ਵਿੱਚ ਤਾਂ ਬਹੁਤ ਵੱਡੇ ਆ।
ਇਹ ਬੱਚੇ ਉਹਨਾਂ ਦੇ ਨਾ।
ਇੱਥੇ ਤਾਂ ਮੇਰੇ ਜਿੱਡਾ ਵੀ ਹੈ ਇੱਕ। ਤੇ ਮੇਰੇ ਜਿੱਡੀ ਮੱਛੀਆਂ ਤਾਂ ਅਸੀਂ ਅੱਖੀਂ ਵੇਖਿਆ, ਕਿਉਂਕਿ ਮੇਰਾ ਭਰਾ ਵੀ ਇੱਥੇ ਸਰਵਿਸ ਕਰਦਾ।
ਅੱਛਾ, ਗੁਰਦੁਆਰੇ?
ਹਾਂ, ਤੇ ਮੇਰੀ ਭਰਜਾਈ ਵੀ ਕਰਦੀ।
ਠੀਕ ਆ।
ਇਹਦਾ ਕੁਛ ਵੀ ਨਹੀਂ।
ਫਿਰ ਤੁਹਾਡਾ ਤਾਂ ਆਉਣਾ ਜਾਣਾ ਲੱਗਾ ਹੀ ਰਹਿੰਦਾ।
ਹਾਂ।
ਕਿਹੜਾ ਪਿੰਡ ਆ?
ਲੋਕਲ।
ਅੱਛਾ, ਇਹ ਤਾਂ ਬੈਠੇ ਹੀ ਘਰ 'ਚ ਜੇ ਗੁਰੂ ਦੇ, ਹੈ ਕਿ ਨਹੀਂ? ਹਾਂ।
ਉੱਥੇ ਬੋਹੜ ਹੁੰਦਾ ਸੀ।
ਹਾਂ।
84 ਤੋਂ ਪਹਿਲਾਂ ਦੀ ਗੱਲ ਦੱਸਣ ਲੱਗਿਆ ਮੈਂ।
ਅੱਛਾ।
ਬਹੁਤ ਭਾਰਾ ਬੋਹੜ ਸੀ। ਤੇ ਮੇਰੀ ਮਾਂ ਉਸ ਟਾਈਮ ਸਰਵਿਸ ਕਰਦੀ ਸੀ।
ਇੱਥੇ ਗੁਰਦੁਆਰੇ?
ਗੁਰਦੁਆਰੇ 'ਚ।
ਅੱਛਾ।
ਮੇਰੇ ਬਾਪੂ ਨਾਲ ਲੜ ਪਈ। ਮੁੜ ਕੇ ਉੱਥੇ ਆ ਕੇ ਬਹਿ ਗਈ ਸੀ ਮਾਤਾ। ਇਹ ਤਾਂ ਬਾਅਦ 'ਚ ਹੋਰ ਵਧਾਇਆ ਸਰੋਵਰ।
ਅੱਛਾ, ਪਹਿਲਾਂ ਛੋਟਾ ਸੀ?
ਪਹਿਲਾਂ ਥੋੜ੍ਹਾ ਇੰਨਾ ਕੁ, ਇੰਨਾ ਇੰਨਾ ਹੋਰ ਵਧਾਇਆ।
ਅੱਛਾ, ਆਹ ਕੰਧ ਤੋਂ ਉਰਾਂ ਉਰਾਂ।
ਹਾਂ।
हाँ जी, वो देख, बिल्कुल ही ऊपर आ गया वो तो, देख।
आ जाओ।
चलो, ऊपर ही आ गया।
ਧੌਣ ਹੀ ਬੜੀ ਲੰਮੀ ਕੱਢਦਾ ਪਿਆ ਜੀ। ਇਹਦੀ ਧੌਣ ਹੀ ਬੜੀ ਲੰਮੀ ਕੱਢਦਾ ਨਾ। ਵੇਖ ਕਿੱਡੀ ਧੌਣ ਹੈ ਨਾ।
ਇਹਦੀ ਛੋਟੀ ਹੈ ਨਾ, ਬਲੈਕ ਜਿਹੀ ਦੀ। ਉਹ ਇਹਦੀ ਕਾਫੀ ਲੰਮੀ ਗਰਦਨ ਹੈ, ਇਹਦੀ ਛੋਟੀ ਆ। ਮੱਛੀਆਂ ਵੀ ਬੜੇ ਤਰ੍ਹਾਂ ਦੀਆਂ ਨਾ। ਇਹ ਹੈ ਸ਼੍ਰੀ ਮੁਕਤਸਰ ਸਾਹਿਬ ਸਰੋਵਰ ਚ। ਚੱਲੀਏ।
ਇਹਨਾਂ ਦੇ ਖੰਭ ਲੱਗੇ ਹੋਏ ਕੱਛੂ ਕੁੰਮੇ ਦੇ।
ਹਾਂ।
ਹਨਾ?
ਉਹਦੇ ਨਾਲ ਹੀ ਤੈਰਦੇ ਆ, ਖੰਭਾਂ ਆ, ਪੈਰ ਹੀ ਆ।
ਤੈਰਦੇ ਫਿਰਦੇ।
ਉਹ ਪੈਰਾਂ ਨਾਲ ਹੀ ਭੱਜਦੇ ਆ।
ਪੈਰ ਆ ਵੱਖਰੇ ਹੀ ਨੇ, ਹਨਾ?
ਹਾਂ, ਓਏ।
उधर अपनी साइड नहीं आने दे।
ਉਹਦੇ ਨਾਲ ਹੀ ਓਏ।
अरे, उसने अंडे दिए हैं, देखो। तभी तो हमने देखे थे।
ਹਾਂ, ਇਹ ਪੈਰ ਚੱਕੂ ਦਾ ਕੰਮ ਕਰਦੇ ਹੀ ਆ ਨਾ।
ਹਾਂ।
दिख रहे हैं उस कोने में छोटे छोटे? अच्छा, ये?
ਇਹਨਾਂ ਨਾਲ ਹੀ ਭੱਜਦੇ ਬੜੀ ਸਪੀਡ ਚ ਕੇ।
अंडे दिए साइड में।
ਹੁਣ ਇੱਥੇ ਲੋਕ ਪ੍ਰਸ਼ਾਦ ਪਾਉਂਦੇ ਆ ਨਾ, ਇਹਨਾਂ ਨੂੰ ਐਂ ਆ ਵੀ ਕੋਈ ਪ੍ਰਸ਼ਾਦ ਪਾਵੇ। ਸੰਗਤ ਖੜੀ ਹੈ ਨਾ ਉੱਪਰ, ਕੋਈ ਨਾ ਕੋਈ ਪਾਊਗਾ ਪ੍ਰਸ਼ਾਦ।
ਉਹ ਉਹਦੇ ਉੱਤੇ ਚੜ੍ਹਿਆ ਫਿਰਦਾ।
ਉਹ ਇੱਕ ਦੂਜੇ ਦੇ ਬਰਾਬਰ ਹੀ ਚੱਲਣਾ ਨਾ, ਇਹ ਕਿਹੜਾ ਡਰਦੇ ਆ। ਉਹ ਹੋਰ ਵੈਰਾਈਟੀ ਆ ਨਾ, ਚੀਨ ਮਚੀਨਾ ਜਿਹਾ, ਹੋਰ ਆ ਚਿੱਟਾ ਜਿਹਾ। ਲਓ ਜੀ, ਅਸੀਂ ਪਹੁੰਚ ਗਏ ਹਾਂ ਸ਼੍ਰੀ ਮੁਕਤਸਰ ਸਾਹਿਬ। ਗੁਰਦੁਆਰੇ 40 ਮੁਕਤਿਆਂ ਦੀ ਧਰਤੀ ਤੇ। ਨਵਾਉਣੇ ਸ਼ੀਸ਼। ਕਰ ਲਓ ਦਰਸ਼ਨ ਸੰਗਤ ਜੀ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਘੋੜੇ ਬੰਨ੍ਹੇ ਸੀ, ਸ਼੍ਰੀ ਮੁਕਤਸਰ ਸਾਹਿਬ। ਬਹੁਤ ਪੁਰਾਣਾ ਜੰਡ ਆ ਨਾ, ਹੈਂ। ਇੱਥੇ ਵੇਲਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਘੋੜੇ ਬੰਨ੍ਹੇ ਸੀ ਆ ਕੇ ਇਹ ਜੰਡ ਨਾਲ।
ਵੇਖ ਲਾ।
ਉਦੋਂ ਤਾਂ ਵੇਲਾ,
ਹਰਿਆ ਭਰਿਆ ਪਿਆ।
ਉਦੋਂ ਤਾਂ ਵੇਲਾ ਜੰਗਲ ਹੋਣਾ ਇੱਥੇ।
ਹਾਂ।
ਰੌਣਕਾਂ ਤਾਂ ਬਾਅਦ ਚ ਹੀ ਲੱਗੀਆਂ, ਹੈ ਕਿ ਨਹੀਂ? ਇਹਨਾਂ ਹੁਣ ਕਰਤਾ ਨਾ ਵਲਗਣ ਵੱਲ ਤਾਂ, ਅੱਗੇ ਲੋਕੀ ਹੱਥ ਲਾਉਂਦੇ ਸੁਕਾ ਦਿੰਦੇ।
ਲੋਕੀ ਹੱਥ ਲਾ ਲਾ ਕੇ ਫਿਰ ਖਰਾਬ
ਹੋਰ ਪ੍ਰਸ਼ਾਦ ਵਾਲੇ ਹੱਥ ਲਾਈ ਜਾਂਦੇ, ਘਿਓ ਵਾਲੇ, ਹਨਾ। ਵਧੀਆ ਕੀਤਾ, ਦੂਰ ਕਰਤਾ ਤਾਂ। ਲਓ ਜੀ, ਆਪਾਂ ਨਾ ਕਰਕੇ ਗੁਰਾਂ ਦੇ ਦਰਸ਼ਨ ਤੇ ਹੁਣ ਦੇਗ ਲੈ ਲਈ ਆ ਜੀ ਮਹਾਰਾਜ ਦੀ। ਇਹ ਸੋਹਣੇ ਲਾਈਨ 'ਚ ਬਾਬਾ ਜੀ ਨੇ ਬੂਟੇ ਲਾਏ ਆ ਖਾਣ ਪੀਣ ਵਾਲੇ ਫਰੂਟਾਂ ਦੇ। ਤੋੜੀ ਫਰੂਟਾਂ ਦੇ ਬੂਟੇ ਲੱਗੇ ਆ ਤੇ ਫਰੂਟ ਲੱਗੇ ਵੀ, ਅਮਰੂਦ ਤਾਂ ਬਹੁਤ ਲੱਗੇ ਆ। ਅਮਰੂਦਾਂ ਦੀ ਤਾਂ ਕੋਈ ਕਮੀ ਨਹੀਂ ਆ, ਅੰਬ ਲੱਗੇ ਆ।
ਹੋਰ ਕਿਹੜਾ ਆਸਰਾ ਹੈ?
ਆ ਚੀਕੂ ਆ, ਚੀਕੂ ਆ ਵੀ ਅੰਬ ਆ, ਅੱਗੇ ਵੀ ਅੰਬ ਆ, ਉਸ ਤੋਂ ਅੱਗੇ ਉਹ ਅਮਰੂਦ ਆ। ਸਾਰੇ ਫਰੂਟਾਂ ਦੇ ਬੂਟੇ ਲੱਗੇ ਹੋਏ ਆ ਸਰੋਵਰ ਦੇ ਘੇਰੇ ਘੇਰੇ। ਮੁਕਤਸਰ, ਸ਼੍ਰੀ ਮੁਕਤਸਰ ਸਾਹਿਬ। ਵੇਖ ਵੀਰ, ਜਿਹੜਾ ਵੀ ਬੂਟਾ ਨਾ ਅਮਰੂਦਾਂ ਦਾ ਭਰਿਆ ਹੀ ਪਿਆ। ਇੰਨਾ ਅਮਰੂਦ, ਉੱਦਾਂ ਅਮਰੂਦ ਇੰਨੇ ਲੱਗਦੇ ਨਹੀਂ ਘਰੇ, ਸਭ ਬੂਟੇ ਭਰੇ ਪਏ ਅਮਰੂਦਾਂ ਦੇ, ਸਾਰੇ ਫਰੂਟਾਂ ਨਾਲ ਭਰਿਆ ਪਿਆ ਅਮਰੂਦ ਆ ਵੀ। ਗੁੱਛਿਆਂ ਨਾਲ ਲੱਗਾ, ਗੁੱਛਿਆਂ ਨਾਲ ਵੇਖੋ, ਗੁੱਛਿਆਂ ਨਾਲ ਅਮਰੂਦ ਲੱਗੇ ਆ। ਸਭ ਫਰੂਟਾਂ ਦੇ ਬੂਟੇ ਅੱਗੇ ਅੱਗੇ। ਹਰੇਕ ਜੀਵ ਜੰਤੂ ਨੂੰ ਨਾ ਰਾਜੀ ਬਾਜੀ ਰੱਖੀਂ ਮਹਾਰਾਜ, ਤੇਰੇ ਘਰੇ ਕੋਈ ਕਮੀ ਨਹੀਂ ਗੀ। ਕਿਉਂ ਵੀ ਕਦੀ ਕੋਈ ਕਹਿ ਦਿੰਦਾ ਹੈ ਐ ਦੁਨੀਆ ਖਤਮ ਹੋ ਜਾਣੀ, ਕਦੀ ਕੋਈ ਐ ਕਹਿ ਦਿੰਦਾ ਹੈ। ਮਹਾਰਾਜ ਤੂੰ ਸਾਰਿਆਂ ਦੇ ਸ਼ਾਂਤੀ ਰੱਖੀਂ, ਦੁਨੀਆ ਖਤਮ ਹੀ ਨਾ ਹੋਣ ਦੇਈਂ। ਕਿਉਂ ਵੀ ਦੁਨੀਆ ਚੱਲਦੀ ਰਵੇ ਐਵੇਂ। ਸਾਰੇ ਵਿਗਿਆਨੀ ਵਗੂਨੀ ਝੂਠੇ ਕਰ ਦੇ।
ਤੇ ਝੂਠੇ ਹੋ ਜਾਂਦੇ ਵਿਗਿਆਨੀ ਤੇ।
ਹੋਰ ਕੀ ਆ, ਅੰਗੂਰਾਂ ਦੀ ਵੇਲ ਵਿੱਚ ਨਾ।
ਉਹੀ ਮੈਂ ਵੇਖੀ ਜਾਂਦਾ, ਅੰਗੂਰਾਂ ਦੀ ਵੇਲ ਨਹੀਂ ਵੇਖੀ ਵਿੱਚ।
ਲਓ ਜੀ, ਗੇਟ ਨੰਬਰ 4 ਥਾਣੀ ਅਸੀਂ ਚੱਲੇ ਹੁਣ ਬਾਹਰ ਘਰੇ, ਇੱਥੇ ਲਾਈ ਗੱਡੀ। ਸ਼੍ਰੀ ਮੁਕਤਸਰ ਸਾਹਿਬ ਹੋ ਕੇ ਅਗਲੇ ਦਿਨ ਅਸੀਂ ਗਏ ਬੂਟੇ ਲੈਣ। ਇੱਥੇ ਨਾ ਇੱਕ ਲੁਧਿਆਣੇ ਯੂਨੀਵਰਸਿਟੀ ਵਾਲਿਆਂ ਦੀ ਸ਼ਾਖਾ ਹੈ, ਉੱਥੋਂ ਅਸੀਂ ਹੁਣ ਬੂਟੇ ਲੈਣੇ ਆ 20-25, ਕਿਉਂਕਿ ਸੜਕਾਂ ਛੁੜਕਾਂ ਤੇ ਲਾ ਦਿਆਂਗੇ। ਅੱਜ ਕੱਲ੍ਹ ਕਹਿੰਦੇ ਬੂਟੇ ਲਾਉਣੇ ਚਾਹੀਦੇ ਆ। ਵਾਲਾ ਤੇ ਨਾ ਕੋਈ ਦੂਜਾ। ਇੱਥੋਂ ਹੀ ਬੂਟੇ ਲੈਣੇ ਆ।
ਉਹ ਨਹੀਂ ਬੈਠਾ।
ਕਿੱਥੇ ਆ?
ਉਹ ਪਿਛਾਂਹ ਜੇ ਬੈਕ ਕਰੀਂ।
ਬੈਠਾ, ਕੋਈ ਗੱਲ ਨੀ, ਉਹ ਲੰਘ ਜਾਣੀ ਆਉਂਦੀ ਆ। ਇੱਥੋਂ ਆਏ ਅਸੀਂ ਬੂਟੇ ਲੈਣ ਜੀ ਨਰਸਰੀ ਚੋਂ, ਅਬੋਹਰੋਂ। ਔਲੇ ਲੱਗੇ ਹੋਏ ਆ, ਵੇਖੋ। ਆਵੇ ਵੀਰ, ਔਲੇ ਲੱਗੇ ਹੋਏ ਹਨਾ। ਆਹ ਲੱਗਿਆ ਜੀ ਔਲੇ। ਹੈਂ? ਹਾਂ, ਆਹ ਉੱਪਰ ਵਾਹਵਾ ਲੱਗੇ ਹੋਏ ਵੇ, ਭਰਿਆ ਪਿਆ ਔਲਿਆਂ ਨਾਲ। ਨਿੱਕੇ ਜਿਹੇ ਨੂੰ ਵੀ ਲੱਗੇ ਆ। ਆਹ ਵੇਖੋ, ਨਿੱਕੇ ਜਿਹੇ ਬੂਟੇ ਨੂੰ ਕਿੰਨੇ ਔਲੇ ਲੱਗੇ। ਆਹ ਦੇਖੋ, ਅਸੀਂ ਆਏ ਆ ਇੱਥੇ ਬੂਟੇ ਲੈਣ ਨਰਸਰੀ 'ਚ। ਸਭ ਔਲੇ ਹੀ ਔਲੇ ਲੱਗੇ ਹੋਏ। ਕਹਿੰਦੇ ਅੱਜ ਕੱਲ੍ਹ ਨਾ ਬੂਟੇ ਲਾਉਣੇ ਚਾਹੀਦੇ ਆ। ਅਸੀਂ ਕਿਹਾ ਅਸੀਂ ਵੀ ਕੋਈ ਲੈ ਕੇ ਬੂਟੇ ਥੋੜ੍ਹੇ ਜਿਹੇ ਲਾ ਦਈਏ, ਪੁੰਨ ਹੀ ਕਰ ਦਈਏ, ਪਰ ਲਾਵਾਂਗੇ ਫਰੂਟ ਵਾਲੇ, ਹੈ ਕਿ ਨਹੀਂ? ਹਾਂ, ਪਤਾ ਨਹੀਂ ਕਾਹਦਾ।
ਸਭ ਨਰਸਰੀ ਨਰਸਰੀ ਆ। ਅਸੀਂ ਹੁਣ ਚੱਲੇ ਪਰਚੀ ਕਟਾਉਣ, ਕਹਿੰਦੇ ਪਰਚੀ ਕਟਾ ਕੇ ਲਿਆਓ। ਹਾਂ।
ਇਹ ਕਿਵੇਂ ਪਾਣੀ ਤੋਂ ਬਗੈਰ ਸੁੱਕਿਆ ਜਿਹਾ ਪਿਆ ਵਿਚਾਰਾ।
ਹੋਰ।
ਹਨਾ?
ਕਹਿੰਦੇ ਪਰਚੀ ਕਟਾ ਕੇ ਲਿਆਓ, ਅਸੀਂ ਕਿਹਾ ਲੈ ਆਉਣੇ ਪਰਚੀ ਕਟਾ ਕੇ।
ਨਹੀਂ।
ਵੇਖੋ ਕਿੱਡੇ ਸੋਹਣੇ ਰਸਤੇ ਬਣਾ।
ਗਏ ਸੀ।
ਉਹ ਫਿਰ ਪਰਚੀ ਤਾਂ ਇੱਥੋਂ ਕਟੀਚੇਗੀ। ਸੰਦ ਵੇਖੋ, ਨਿੱਕੇ ਨਿੱਕੇ, ਨਿੱਕੇ ਨਿੱਕੇ ਸੰਦ ਬਣਾਏ ਆ ਹਰੇਕ ਕੰਮ ਲਈ। ਆ ਬੀ ਵਾਸਤੇ ਵੇਖੋ ਕਿੱਡੀ ਸੋਹਣੀ ਟਰਾਲੀ ਨਿੱਕੀ ਜਿਹੀ।
ਇਹ ਡੰਮੀ ਨੇ।
ਹੁਣ ਹੈਂ?
ਡੰਮੀ ਨੇ, ਕੰਮ ਤਾਂ ਨਹੀਂ ਕਰਨ ਵਾਲੇ।
ਨਹੀਂ, ਇਹ ਕਰਦੇ ਆ ਆਪਦਾ ਕੰਮ ਤਾਂ।
ਹੱਥ ਨਾਲ ਚਲਾ ਕੇ।
ਹਾਂ, ਕਰਦੇ ਆ। ਆ ਵੇਖੋ, ਸਾਨੂੰ ਗੇੜੇ ਮਰਾ ਮਰਾ ਕੇ ਨਾ ਇਹਨਾਂ ਨੇ ਬੁਰਾ ਹਾਲ ਕਰਤਾ। ਹੁਣ ਇੱਧਰ ਲਿਆਂਦੇ ਉੱਧਰ ਜਾਓ, ਉੱਧਰ ਲਿਆਂਦੇ ਇੱਧਰ ਜਾਓ। ਆਹ ਬਿਲਡਿੰਗ ਵਾਲਿਆਂ ਆਂਹਦੇ ਹੁਣ ਉਸ ਬਿਲਡਿੰਗ 'ਚ ਜਾਓ। ਜੇ ਸਾਡੇ ਕੋਲੋਂ ਗੱਡੀ ਨਾ ਹੋਵੇ ਤੇ ਅਸੀਂ ਤਾਂ ਤੁਰ ਤੁਰ ਮਰ ਜਾਈਏ, ਜਿੰਨਾ ਰਾਹ ਏ। ਜੇ ਹੁਣ ਤੁਹਾਨੂੰ ਪੂਰੀ ਵੀਡੀਓ ਬਣਾ ਕੇ ਵਿਖਾਈਏ ਤਾਂ 5-7 ਮਿੰਟ ਸਾਨੂੰ ਉੱਧਰ ਜਾਂਦਿਆਂ ਲੱਗਣੇ ਆ। ਕੀ ਯਾਰ, ਇਹਨਾਂ ਨੇ ਬੂਟੇ ਦੇਣੇ, ਤੁਸੀਂ ਬੂਟੇ ਦੇਣੇ ਸਿੱਧੀ ਤਰ੍ਹਾਂ ਦੇ ਦਿਓ ਸਾਨੂੰ। ਆਹ ਵੇਖੋ ਕਿੰਨਾ ਪੈਂਡਾ, ਅਸੀਂ ਕਾਰ ਤੇ ਜਾਣ ਡਏ ਆ। ਉਹ ਬਿਲਡਿੰਗ ਵਾਈਟ 'ਚ। ਪਹਿਲਾਂ ਉਹ ਉਹਦੇ ਮਾਲੀ ਵੱਲੇ ਭੇਜਤਾ, ਉਹਦੇ ਕੋਲੇ ਜਾਓ ਗੇਟ ਵਾਲੇ ਨੇ। ਫੇਰ ਉਹਨੇ ਕਹਿ ਤਾ ਵੀ ਉਹਦੇ ਕੋਲੇ ਜਾਓ, ਹੁਣ ਇਹ ਆਂਹਦੇ ਜੀ ਹੈੱਡ ਕੋਲੇ ਜਾਓ। ਪਹਿਲਾਂ ਹੀ ਕਹੋ ਸਾਨੂੰ ਹੈੱਡ ਕੋਲੇ ਜਾਓ ਵੀਰ ਜੀ, ਤੁਹਾਨੂੰ ਬੂਟੇ ਉੱਥੋਂ ਮਿਲਣਗੇ। ਐਵੇਂ ਗੇੜੇ ਕਢਾਈ ਜਾਂਦੇ ਜੇ।
ਇਹ ਹੈੱਡ ਕੋਲ ਤਾਂ ਹੁਣ ਐਵੇਂ ਜਾਣ ਕੇ ਭੇਜਿਆ ਮੈਨੂੰ ਲੱਗਦਾ, ਹਨਾ?
ਹਾਂ, ਬੂਟੇ ਦੇਣੇ ਦੇ ਦਿਓ ਤੁਸੀਂ।
ਨਾ, ਅਸੀਂ ਇੱਥੇ
ਐਵੇਂ ਗੇੜੇ ਕਢਾਈ ਜਾਂਦੇ ਸਾਡੇ। ਹੁਣ ਇੱਥੇ ਆਏ ਆ ਜੀ, ਇੱਥੋਂ ਵੇਖੋ ਮਿਲਦੇ ਆ ਕਿ ਨਹੀਂ ਸਾਨੂੰ, ਐਸ ਬਿਲਡਿੰਗ 'ਚ ਭੇਜਿਆ ਨੇ। ਆਹ ਦਿੱਤੇ ਜੀ ਉਹਨਾਂ ਬੂਟੇ ਸਾਨੂੰ, ਵੇਖ ਲਓ। ਸਵੇਰੇ ਹੁਣ ਲਾਵਾਂਗੇ ਅਸੀਂ ਪੁੰਨ ਵਾਲੀ ਥਾਂ ਤੇ ਕਿਤੇ। ਨਹੀਂ, ਅਨਾਰ ਆ ਤੇ ਕਿੰਨੂ ਆ, ਮਾਲਟਾ ਹੈ, ਨਿੰਬੂ ਆ ਨਾ।
ਹਾਂ।
ਇੱਧਰ ਵੀ ਉਹੀ ਆ, ਅਨਾਰ, ਕਿੰਨੂ, ਮਾਲਟਾ ਹੈ।
ਉਹ ਅਮਰੂਦ।
ਅਮਰੂਦ ਲਾਤੇ ਆ?
ਨਹੀਂ ਹੁਣ ਉਹਨਾਂ ਦਾ ਕੀ ਬਣੇਗਾ।
ਇੱਕ ਅਮਰੂਦ ਆਹ ਲਾਤਾ ਜੀ, ਇੱਕ ਆਹ ਲਾਤਾ ਹੈ।
ਨਹੀਂ, ਕਿੰਨੂ।
ਕਿੰਨੂ।
ਜਾਂ ਨਿੰਬੂ ਜਾਂ
ਇੱਕ ਅਮਰੂਦ ਆਹ ਲਾਤਾ ਜੀ, ਇੱਕ ਉਹ ਅੱਗੇ ਲੱਗਿਆ ਪਿਆ। ਇਹ ਦਿੱਤੇ ਸਾਨੂੰ ਲੁਧਿਆਣਾ ਯੂਨੀਵਰਸਿਟੀ ਵਾਲਿਆਂ ਨੇ ਬੂਟੇ। ਇੱਥੇ ਵਲੌਗ the and ਕੀਤਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਆ ਜੇ। ਇੱਕ ਆ ਸਾਡਾ ਅਮਰੂਦ ਸੁੱਕ ਵੀ ਗਿਆ ਲਾਉਣ ਤੋਂ ਪਹਿਲਾਂ, ਇੱਕ ਉਹ ਲੱਗਿਆ।